ਉਮੀਦ ਦੇ ਉਲਟ ਇਹ ਨਤੀਜੇ ਆਏ ਨੇ। ਜੋ ਐਗਜ਼ਿਟ ਪੋਲ ਦੱਸ ਰਿਹਾ ਸੀ, ਬੀਜੇਪੀ ਨੂੰ ਕਾਫੀ ਪਿੱਛੇ ਦੱਸ ਰਿਹਾ ਸੀ, ਕਾਂਗਰਸ ਨੂੰ ਅੱਗੇ ਦੱਸ ਰਿਹਾ ਸੀ, ਪਰ ਬੀਜੇਪੀ ਦੀ ਜਿੱਤ ਹੋਈ ਹੈ। ਕਾਂਗਰਸ ਨੂੰ ਇਹਦੇ ਵਿੱਚ 37 ਸੀਟਾਂ ਮਿਲੀਆਂ ਨੇ। ਸਾਲ 2019 ਦੇ ਵਿੱਚ ਕਾਂਗਰਸ ਕੋਲ 31 ਸੀਟਾਂ ਸੀ। ਕਾਂਗਰਸ ਹੈ, ਉਸ ਦੇ ਵੱਲੋਂ ਭੁਪਿੰਦਰ ਸਿੰਘ ਹੁੱਡਾ ਦੀ ਅਗਵਾਈ ਦੇ ਵਿੱਚ ਇਹ ਸਾਰੀ ਚੋਣ ਕੈਂਪੇਨ ਲੜੀ ਗਈ, ਸਾਰੀ ਚੋਣ ਲੜੀ ਗਈ। ਤਾਂ ਜਿਹੜੀ ਕਾਂਗਰਸ ਹੈ, ਉਸ ਨੇ ਓਵਰ ਜਿਹੜਾ ਹੈਗਾ ਰਿਲਾਈ ਕੀਤਾ ਜਾਟ ਵੋਟ ਦੇ ਉੱਤੇ, ਜਾਟ ਲੀਡਰਸ਼ਿਪ ਦੇ ਉੱਤੇ। ਤਾਂ ਹਰਿਆਣਾ ਦੇ ਵਿੱਚ ਜਿਹੜੀ ਜ਼ਾਤ ਦਾ ਸਵਾਲ ਹੈ, ਜਾਤ ਜਿਹੜੀ ਹੈ, ਕਾਸਟ ਦਾ ਫੈਕਟਰ ਹੈ, ਉਹ ਬਹੁਤ ਡੂੰਘਾ ਫੈਕਟਰ ਹੈ। 36 ਬਰਾਦਰੀਆਂ ਪਿੰਡ ਦੇ ਵਿੱਚ ਮੰਨੀਆਂ ਜਾਂਦੀਆਂ ਨੇ ਤੇ ਉਹਦੇ ਵਿੱਚ ਇਹ ਕਿਹਾ ਗਿਆ ਸੀ ਕਿ ਇਹ ਸਾਰੀਆਂ ਬਰਾਦਰੀਆਂ ਇੱਕ ਪਾਸੇ ਤੇ ਜਾਟ ਇਕੱਲੇ ਇੱਕ ਪਾਸੇ। ਤੋ ਇਸ ਵਾਰ ਵੀ ਤਕਰੀਬਨ ਤਕਰੀਬਨ ਬੀਜੇਪੀ ਨੇ ਉਹੀ ਪਾਲਿਸੀ ਅਪਣਾਈ ਹੈ। ਜਿਹੜੀ ਐਜੀਟੇਸ਼ਨ ਚੱਲੀ ਸੀ ਫਾਰਮਰਸ ਦੀ ਤੇ ਜਿਹੜੀ ਰੈਸਲਰਸ ਦੀ ਐਜੀਟੇਸ਼ਨ ਚੱਲੀ ਸੀ, ਜੋ ਕਾਂਗਰਸ ਹੈ, ਇਸ ਨੇ ਇਸ ਐਜੀਟੇਸ਼ਨਲ ਪੋਲਿਟਿਕਸ ਦੇ ਉੱਤੇ ਜ਼ਿਆਦਾ ਰਿਲਾਈ ਕੀਤਾ ਤੇ ਇਸ ਕਰਕੇ ਜਿਹੜੀ ਦੂਸਰੀਆਂ ਕਮਿਊਨਿਟੀਜ਼ ਦੇ ਨਾਲ ਇਸ ਦਾ ਟੱਚ ਟੁੱਟ ਗਿਆ ਤੇ ਉਸ ਤੋਂ ਬਾਅਦ ਇਹ ਜਿਹੜਾ ਨਤੀਜਾ ਸਾਡੇ ਸਾਹਮਣੇ ਹੈ ਕਿ ਜਿਹੜੀ ਇਨ ਫਾਈਟਿੰਗ ਸੀਗੀ ਕੁਮਾਰੀ ਸ਼ੈਲਜਾ ਤੇ ਭੁਪਿੰਦਰ ਸਿੰਘ ਹੁੱਡਾ ਗਰੁੱਪ ਦੀ, ਇਹ ਵੀ ਕਾਂਗਰਸ ਨੂੰ ਲੈ ਡੁੱਬੀ। ਕਾਂਗਰਸ ਨੂੰ ਇਹ ਲੱਗਿਆ ਸੀ ਕਿ ਵੀ ਜੋ ਨਤੀਜੇ ਲੋਕ ਸਭਾ ਚੋਣਾਂ ਦੇ ਵਿੱਚ ਆਏ ਨੇ, ਉਹੀ ਨਤੀਜੇ ਜੋ ਰਿਪੀਟ ਹੋ ਸਕਦੇ ਨੇ, ਉਹਦੇ ਵਰਗੇ ਨਤੀਜੇ ਹੋਣਗੇ ਵਿਧਾਨ ਸਭਾ ਚੋਣਾਂ ਦੇ ਵਿੱਚ, ਜਿਹੜਾ ਕਿ ਨਹੀਂ ਹੋਇਆ ਹੈਗਾ। ਤੋ ਇਸ ਕਰਕੇ ਇੱਕ ਓਵਰ ਕੌਨਫੀਡੈਂਸ ਜਿਹੜਾ ਮੰਨਿਆ ਜਾ ਰਿਹਾ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਗੁਰਸ਼ਮਸ਼ੀਰ ਸਿੰਘ। ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਹਰਿਆਣਾ ਦੀਆਂ ਜੋ ਵਿਧਾਨ ਸਭਾ ਚੋਣਾਂ ਹੋਈਆਂ ਨੇ, ਉਸ ਦੇ ਨਤੀਜਿਆਂ ਬਾਰੇ। ਹਰਿਆਣਾ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਬੀਜੇਪੀ ਦੀ ਵੱਡੀ ਜਿੱਤ ਹੋਈ ਹੈ। ਤੀਸਰੀ ਵਾਰ ਇਤਿਹਾਸਕ ਜਿੱਤ ਬੀਜੇਪੀ ਦੀ ਹੋਈ ਹੈ, ਜਿਸ ਦੇ ਵਿੱਚ ਬੀਜੇਪੀ ਜਿਹੜੀ ਹੈ ਇੱਕ ਸਿੰਗਲ ਲਾਰਜੈਸਟ ਪਾਰਟੀ ਦੇ ਤੌਰ ਤੇ ਸਾਹਮਣੇ ਆਈ ਹੈ, ਉਹ ਸਰਕਾਰ ਬਣਾਉਣ ਜਾ ਰਹੀ ਹੈ। ਉਮੀਦ ਦੇ ਉਲਟ ਇਹ ਨਤੀਜੇ ਆਏ ਨੇ। ਜੋ ਐਗਜ਼ਿਟ ਪੋਲ ਦੱਸ ਰਿਹਾ ਸੀ, ਬੀਜੇਪੀ ਨੂੰ ਕਾਫੀ ਪਿੱਛੇ ਦੱਸ ਰਿਹਾ ਸੀ, ਕਾਂਗਰਸ ਨੂੰ ਅੱਗੇ ਦੱਸ ਰਿਹਾ ਸੀ, ਪਰ ਬੀਜੇਪੀ ਦੀ ਜਿੱਤ ਹੋਈ ਹੈ। ਕਾਂਗਰਸ ਨੂੰ ਇਹਦੇ ਵਿੱਚ 37 ਸੀਟਾਂ ਮਿਲੀਆਂ ਨੇ। ਸਾਲ 2019 ਦੇ ਵਿੱਚ ਕਾਂਗਰਸ ਕੋਲ 31 ਸੀਟਾਂ ਸੀ। ਤੋ ਇਹ ਨਤੀਜੇ ਕਿਉਂ ਆਏ ਨੇ? ਇਹ ਨਤੀਜਿਆਂ ਦੀ ਕੀ ਰਾਜਨੀਤਿਕ ਜਿਹੜੇ ਵਿਸ਼ਲੇਸ਼ਕ ਨੇ, ਉਹਦੀ ਕੀ ਰੀਜ਼ਨਿੰਗ ਦੇ ਰਹੇ ਨੇ ਕਿ ਇਹ ਉਲਟਫੇਰ ਕਿਵੇਂ ਹੋਇਆ ਕਿ ਤੀਜੀ ਵਾਰ ਜਿਹੜੀ ਬੀਜੇਪੀ ਹੈ, ਉਹ ਜਿਹੜੀ ਹਰਿਆਣਾ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਹੈ ਉਸਨੇ। ਤਾਂ ਇਹ ਜੋ ਐਨਾਲਿਸਿਸ ਹੁਣ ਤੱਕ ਸਾਹਮਣੇ ਆਇਆ, ਉਸ ਦੇ ਵਿੱਚ ਸਭ ਤੋਂ ਵੱਡਾ ਐਂਗਲ ਇਹ ਦਿੱਤਾ ਜਾ ਰਿਹਾ ਹੈ ਕਿ ਜੋ ਕਾਂਗਰਸ ਹੈ, ਉਸ ਦੇ ਵੱਲੋਂ ਭੁਪਿੰਦਰ ਸਿੰਘ ਹੁੱਡਾ ਦੀ ਅਗਵਾਈ ਦੇ ਵਿੱਚ ਇਹ ਸਾਰੀ ਚੋਣ ਕੈਂਪੇਨ ਲੜੀ ਗਈ, ਸਾਰੀ ਚੋਣ ਲੜੀ ਗਈ। ਤਾਂ ਜਿਹੜੀ ਕਾਂਗਰਸ ਹੈ, ਉਸ ਨੇ ਓਵਰ ਜਿਹੜਾ ਹੈਗਾ ਰਿਲਾਈ ਕੀਤਾ ਜਾਟ ਵੋਟ ਦੇ ਉੱਤੇ, ਜਾਟ ਲੀਡਰਸ਼ਿਪ ਦੇ ਉੱਤੇ। ਤਾਂ ਹਰਿਆਣਾ ਦੇ ਵਿੱਚ ਜਿਹੜੀ ਜ਼ਾਤ ਦਾ ਸਵਾਲ ਹੈ, ਜਾਤ ਜਿਹੜੀ ਹੈ, ਕਾਸਟ ਦਾ ਫੈਕਟਰ ਹੈ, ਉਹ ਬਹੁਤ ਡੂੰਘਾ ਫੈਕਟਰ ਹੈ। ਤੋ 36 ਵਰਸਸ 1 ਵਾਲੀ ਇੱਕ ਗੱਲ ਜਿਹੜੀ ਪਿਛਲੀਆਂ ਚੋਣਾਂ ਦੇ ਵਿੱਚ ਵੀ ਬੀਜੇਪੀ ਨੇ ਸਾਲ 2014 ਤੋਂ ਚਲਵਾਈ ਹੋਈ ਹੈ ਕਿ 36 ਬਰਾਦਰੀਆਂ ਪਿੰਡ ਦੇ ਵਿੱਚ ਮੰਨੀਆਂ ਜਾਂਦੀਆਂ ਨੇ ਤੇ ਉਹਦੇ ਵਿੱਚ ਇਹ ਕਿਹਾ ਗਿਆ ਸੀ ਕਿ ਇਹ ਸਾਰੀਆਂ ਬਰਾਦਰੀਆਂ ਇੱਕ ਪਾਸੇ ਤੇ ਜਾਟ ਇਕੱਲੇ ਇੱਕ ਪਾਸੇ। ਤੋ ਇਸ ਵਾਰ ਵੀ ਤਕਰੀਬਨ ਤਕਰੀਬਨ ਬੀਜੇਪੀ ਨੇ ਉਹੀ ਪਾਲਿਸੀ ਅਪਣਾਈ ਹੈ ਤੇ ਇਸ ਦੇ ਨਾਲ ਕਾਂਗਰਸ ਦੀ ਜਿਹੜੀ ਓਵਰ ਰਿਲਾਇੰਸ ਹੈ ਔਨ ਜਾਟ ਵੋਟ, ਜਾਟ ਲੀਡਰਸ਼ਿਪ, ਚਾਹੇ ਭੁਪਿੰਦਰ ਸਿੰਘ ਹੁੱਡਾ ਦੀ ਅਗਵਾਈ ਦੇ ਵਿੱਚ ਸਾਰੀ ਜਦੋਂ ਚੋਣ ਮੁਹਿੰਮ ਲੜੀ ਗਈ, ਸਾਰੀਆਂ ਟਿਕਟਾਂ ਦੀ ਜਦੋਂ ਵੰਡ ਹੋਈ, ਤਾਂ ਉਦੋਂ ਵੀ ਇਹ ਚੀਜ਼ ਸਾਹਮਣੇ ਆਈ। ਤਾਂ ਇਸ ਕਰਕੇ ਰਾਜਨੀਤਿਕ ਵਿਸ਼ੇਸ਼ ਜਿਹੜੇ ਮਾਹਰ ਨੇ, ਉਹ ਇਹ ਮੰਨਦੇ ਆ ਕਿ ਜਿਹੜੀ ਓਵਰ ਰਿਲਾਇੰਸ ਜਾਟ ਵੋਟ ਦੇ ਉੱਤੇ ਹੋਈ ਹੈ, ਉਸ ਦੀ ਵਜ੍ਹਾ ਕਰਕੇ ਵੀ ਜਿਹੜੀਆਂ ਦੂਸਰੀਆਂ ਕਮਿਊਨਿਟੀਜ਼ ਨੇ, ਖਾਸ ਤੌਰ ਤੇ ਜਿਹੜਾ ਅਪਰ ਕਾਸਟ ਹਿੰਦੂ ਹੈ ਤੇ ਜਿਹੜਾ OBC ਵਰਗ ਹੈ, ਨਾਇਬ ਸਿੰਘ ਸੈਣੀ ਨੂੰ ਲਗਾਇਆ ਗਿਆ ਸੀ, ਤੁਸੀਂ ਸਾਰੇ ਜਾਣਦੇ ਹੋ, ਜਿਹੜੇ ਹਰਿਆਣੇ ਦੇ CM, ਉਹ ਇੱਕ OBC community ਤੋਂ ਆਉਂਦੇ ਨੇ, ਤਾਂ ਅਪਰ ਕਾਸਟ ਹਿੰਦੂ ਤੇ ਜਿਹੜਾ OBC ਵਰਗ ਹੈ, ਉਹਨਾਂ ਦੀ ਇੱਕ ਕੰਸੋਲੀਡੇਟ ਹੋਇਆ ਜਾਟ ਦੇ ਖਿਲਾਫ। ਤੇ ਇਸ ਦੇ ਨਾਲ ਹੀ ਜਿਹੜੀ ਐਜੀਟੇਸ਼ਨ ਚੱਲੀ ਸੀ ਫਾਰਮਰਸ ਦੀ ਤੇ ਜਿਹੜੀ ਰੈਸਲਰਸ ਦੀ ਐਜੀਟੇਸ਼ਨ ਚੱਲੀ ਸੀ, ਉਹ ਵੀ ਜਾਟ ਡੋਮੀਨੈਂਟ ਸੀ। ਤਾਂ ਜਿਹੜੀ ਕਾਂਗਰਸ ਹੈ, ਉਹਨਾਂ ਨੇ ਉਸ ਐਜੀਟੇਸ਼ਨ ਦਾ ਜਿਹੜਾ ਮੂਡ ਸੀ, ਉਸ ਦੇ ਉੱਤੇ ਜ਼ਿਆਦਾ ਰਿਲਾਈ ਕੀਤਾ। ਹਾਲਾਂਕਿ ਉਹਦੇ ਵਿੱਚ ਸਮਾਜ ਦੇ ਸਾਰੇ ਤਬਕੇ ਸ਼ਾਮਿਲ ਨਹੀਂ ਸੀਗੇ। ਤਾਂ ਉਹ ਜਿਹੜੇ ਦੋ ਐਜੀਟੇਸ਼ਨ ਵੱਡੇ ਹੋਏ ਨੇ ਹਰਿਆਣੇ ਦੇ ਵਿੱਚ, ਉਸ ਦੇ ਵਿੱਚ ਜਾਟ ਹੀ ਡੋਮੀਨੈਂਟ ਕਰ ਰਹੇ ਸੀ ਤੇ ਜੋ ਕਾਂਗਰਸ ਹੈ, ਉਸ ਨੇ ਇਸ ਤੇ ਰਿਲਾਈ ਕੀਤਾ ਕਿ ਜੋ ਸਾਰੀ ਐਜੀਟੇਸ਼ਨਲ ਜਿਹੜਾ ਹਰਿਆਣਾ ਉਹ ਐਜੀਟੇਟ ਕਰ ਰਿਹਾ, ਚਾਹੇ ਅਗਨੀਵੀਰ ਦਾ ਮਸਲਾ ਸੀ ਜਾਂ ਇਹ ਸਾਰੇ ਮਸਲੇ ਸੀਗੇ, ਜੋ ਪਹਿਲਵਾਨਾਂ ਦਾ ਇਸ਼ੂ ਚੱਲਿਆ ਜਿਹੜੀਆਂ, ਉਹ ਵੀ ਜਾਟ ਕਮਿਊਨਿਟੀ ਦੀਆਂ ਜ਼ਿਆਦਾਤਰ ਜਿਹੜੀਆਂ ਪਹਿਲਵਾਨ ਸੀਗੀਆਂ। ਹਾਲਾਂਕਿ ਜਿਹੜੀ ਫੋਗਾਟ, ਜਿਹੜੇ ਕਿ ਪਹਿਲਵਾਨ ਰਹੇ ਨੇ, ਆਪਣੇ ਭਾਰਤ ਦੇ ਵੱਲੋਂ ਖੇਡਿਆ ਓਲੰਪਿਕ ਦੇ ਵਿੱਚ, ਉਹਨਾਂ ਨੇ ਆਪਣੀ ਸੀਟ ਜ਼ਰੂਰ ਜਿੱਤੀ ਹੈ, ਪਰ ਜੋ ਕਾਂਗਰਸ ਹੈ, ਇਸ ਨੇ ਇਸ ਐਜੀਟੇਸ਼ਨਲ ਪੋਲਿਟਿਕਸ ਦੇ ਉੱਤੇ ਜ਼ਿਆਦਾ ਰਿਲਾਈ ਕੀਤਾ ਤੇ ਇਸ ਕਰਕੇ ਜਿਹੜੀ ਦੂਸਰੀਆਂ ਕਮਿਊਨਿਟੀਜ਼ ਦੇ ਨਾਲ ਇਸ ਦਾ ਟੱਚ ਟੁੱਟ ਗਿਆ ਤੇ ਉਸ ਤੋਂ ਬਾਅਦ ਇਹ ਜਿਹੜਾ ਨਤੀਜਾ ਸਾਡੇ ਸਾਹਮਣੇ ਹੈ। ਇਸ ਦੇ ਨਾਲ ਹੀ ਤੀਸਰਾ ਫੈਕਟਰ ਇਹ ਦੱਸਿਆ ਜਾ ਰਿਹਾ ਕਿ ਕਾਂਗਰਸ ਦੇ ਵਿੱਚ ਜਿਹੜੀ ਇਨ ਫਾਈਟਿੰਗ ਹੈ, ਕਾਂਗਰਸ ਦੇ ਵਿੱਚ ਇੱਕ ਭੁਪਿੰਦਰ ਹੁੱਡਾ ਗਰੁੱਪ ਹੈ, ਦੂਸਰਾ ਗਰੁੱਪ ਜਿਹੜੀ ਕੁਮਾਰੀ ਸ਼ੈਲਜਾ, ਇੱਕ ਦਲਿਤ ਲੀਡਰ ਨੇ ਕੁਮਾਰੀ ਸ਼ੈਲਜਾ, ਉਹਨਾਂ ਦਾ ਗਰੁੱਪ ਹੈ, ਸਿਰਸੇ ਤੋਂ ਇਹ ਕਾਂਗਰਸ ਦੇ MP ਨੇ। ਤਾਂ ਇਸ ਦੇ ਵਿੱਚ ਵੀ ਇਹ ਕਿਹਾ ਜਾ ਰਿਹਾ ਕਿ ਜਿਹੜੀ ਇਨ ਫਾਈਟਿੰਗ ਸੀਗੀ ਕੁਮਾਰੀ ਸ਼ੈਲਜਾ ਤੇ ਭੁਪਿੰਦਰ ਸਿੰਘ ਹੁੱਡਾ ਗਰੁੱਪ ਦੀ, ਇਹ ਵੀ ਕਾਂਗਰਸ ਨੂੰ ਲੈ ਡੁੱਬੀ। ਤੇ ਇਸ ਦੇ ਨਾਲ ਹੀ ਕਾਂਗਰਸ ਦਾ ਇੱਕ ਜਿਹੜਾ ਓਵਰ ਕੌਨਫੀਡੈਂਸ ਸੀਗਾ ਕਿ 2024 ਦੀਆਂ ਜਿਹੜੀਆਂ ਲੋਕ ਸਭਾ ਚੋਣਾਂ ਹੋਈਆਂ ਸੀ, ਉਸ ਦੇ ਵਿੱਚ ਕਾਂਗਰਸ ਨੇ ਬਾਉਂਸ ਬੈਕ ਕੀਤਾ ਸੀ, ਪੰਜ ਸੀਟਾਂ ਲੋਕ ਸਭਾ ਦੀਆਂ ਆਈਆਂ ਸੀ। ਤਾਂ ਕਾਂਗਰਸ ਨੂੰ ਇਹ ਲੱਗਿਆ ਸੀ ਕਿ ਵੀ ਜੋ ਨਤੀਜੇ ਲੋਕ ਸਭਾ ਚੋਣਾਂ ਦੇ ਵਿੱਚ ਆਏ ਨੇ, ਉਹੀ ਨਤੀਜੇ ਜੋ ਰਿਪੀਟ ਹੋ ਸਕਦੇ ਨੇ, ਉਹਦੇ ਵਰਗੇ ਨਤੀਜੇ ਹੋਣਗੇ ਵਿਧਾਨ ਸਭਾ ਚੋਣਾਂ ਦੇ ਵਿੱਚ, ਜਿਹੜਾ ਕਿ ਨਹੀਂ ਹੋਇਆ ਹੈਗਾ। ਤੋ ਇਸ ਕਰਕੇ ਇੱਕ ਓਵਰ ਕੌਨਫੀਡੈਂਸ ਜਿਹੜਾ ਮੰਨਿਆ ਜਾ ਰਿਹਾ, ਕਿਉਂਕਿ ਆਮ ਆਦਮੀ ਪਾਰਟੀ, ਜਿਹਦੀ ਕਿ ਹਾਲੇ ਬਹੁਤ ਵੱਡੀ ਸੇ ਨਹੀਂ ਹੈਗੀ ਕਾਂਗਰਸ ਦੇ ਉਹ ਹਰਿਆਣੇ ਦੇ ਵਿੱਚ, ਉਹਨਾਂ ਦੇ ਜਿਹੜੇ ਕਨਵੀਨਰ ਨੇ ਅਰਵਿੰਦ ਕੇਜਰੀਵਾਲ, ਉਹਨਾਂ ਨੇ ਵੀ ਇਹੀ ਕਿਹਾ ਕਿ ਓਵਰ ਕੌਨਫੀਡੈਂਟ ਸੀ ਕਾਂਗਰਸ, ਇਸ ਦੀ ਵਜ੍ਹਾ ਕਰਕੇ ਜਿਹੜਾ ਸਾਡੇ ਨਾਲ ਅਲਾਇੰਸ ਨਹੀਂ ਹੋਇਆ। ਉਸ 89 ਸੀਟਾਂ ਦੇ ਉੱਤੇ ਜਿਹੜੀ ਆਮ ਆਦਮੀ ਪਾਰਟੀ ਹੈ ਉਹ ਖੜ੍ਹੀ ਕਿ ਉਹਨੇ ਆਪਣੇ ਕੈਂਡੀਡੇਟ ਖੜ੍ਹੇ ਕੀਤੇ ਸੀ। ਹਾਲਾਂਕਿ ਉਹਨਾਂ ਦੀ ਆਪਣੀ ਕੋਈ ਸੀਟ ਨਹੀਂ ਆ ਸਕੀ, ਪਰ ਜਿੰਨੀਆਂ ਵੀ ਵੋਟਾਂ ਉਹਨਾਂ ਨੂੰ ਪਈਆਂ, ਉਹ ਕਾਂਗਰਸ ਦੇ ਖੇਮੇ ਦੀਆਂ ਸੀ। ਤਾਂ ਕਈ ਥਾਵਾਂ ਤੇ ਬੜਾ ਕਲੋਜ਼ ਮਾਰਜਨ ਰਿਹਾ, ਤਾਂ ਇਸ ਕਰਕੇ ਇੱਕ ਹਾਰ ਦੀ ਵਜ੍ਹਾ ਬਣਿਆ ਹੈਗਾ ਜੋ ਇਹ ਹਾਰ ਕਾਂਗਰਸ ਦੀ ਹੋਈ ਹੈ ਹਰਿਆਣਾ ਦੇ ਵਿੱਚ। ਤਾਂ ਇਸ ਦੇ ਨਾਲ ਹੀ ਇੱਕ ਚੀਜ਼ ਹੋਰ ਵੱਡਾ ਟੇਕ ਅਵੇ ਜਿਹੜਾ ਇਹਦੇ ਵਿੱਚ ਇੱਕ ਚੀਜ਼ ਜ਼ਰੂਰ ਹੈਗੀ ਹੈ ਕਿ ਜਿਹੜੇ ਇਸ ਦੇ ਨਾਲ ਜਿਹੜੇ ਮੁਸਲਿਮ ਵੋਟ ਆ, ਉਹ ਕਾਂਗਰਸ ਦੇ ਨਾਲ ਖੜੀ ਨਜ਼ਰ ਆਈ ਹੈ। ਜਿੰਨੀਆਂ ਵੀ ਕਨਸਟੀਚੁਐਂਸੀਜ਼ ਨੇ ਦੋ ਤਿੰਨ ਜਿੱਥੇ ਮੁਸਲਿਮ ਵੋਟ ਦੀ ਡੋਮੀਨੈਂਸ ਹੈ, ਉਹ ਕਾਂਗਰਸ ਦੀ ਝੋਲੀ ਪਈਆਂ ਨੇ। ਚਾਹੇ ਨੂੰਹ ਦੇ ਵਿੱਚ ਅਸੀਂ ਦੇਖਿਆ ਮੇਵਾਤ ਦੇ ਇਲਾਕੇ ਦੇ ਵਿੱਚ ਜਿਹੜਾ ਕਲੈਸ਼ ਹੋਇਆ ਸੀ, ਉਹ ਕਲੈਸ਼ ਦੇ ਵਿੱਚ ਜਿਹੜੀ ਹੈਗੀ ਆ ਇਹ ਜਿਹੜੀ ਵੋਟ ਆ ਉਹ ਉਸ ਅਸੈਂਬਲੀ ਦੀ ਕਾਂਗਰਸ ਦੇ ਕੈਂਡੀਡੇਟ ਨੂੰ ਗਈ ਹੈ। ਤਾਂ ਮੁਸਲਿਮ ਵੋਟ ਕਿਤੇ ਨਾ ਕਿਤੇ ਹਰਿਆਣੇ ਦਾ ਫਿਰ ਵੀ ਕਾਂਗਰਸ ਦੇ ਨਾਲ ਖੜਾ ਰਿਹਾ। ਤੇ ਜਿਸ ਤਰ੍ਹਾਂ ਇਹਦੇ ਵਿੱਚ ਜਿਹੜੇ ਦੂਜੇ ਸੀਗੇ, ਚਾਹੇ ਇਨੈਲੋ ਹੈ ਜਾਂ ਜੇਜੇਪੀ ਹੈ, ਜੇਜੇਪੀ ਜਿਹੜੀ ਕਿ ਦੁਸ਼ਯੰਤ ਚੌਟਾਲਾ ਦੀ ਪਾਰਟੀ ਸੀ, ਉਹ ਇੱਕ ਬ੍ਰੇਕਅਵੇ ਸੈਕਸ਼ਨ ਹੈਗਾ ਇਨੈਲੋ ਦਾ, ਤਾਂ ਉਹ ਦੇ ਵਿੱਚ ਉਹ ਜਿਹੜਾ ਸੈਕਸ਼ਨ ਆ ਉਸ ਨੂੰ ਕੋਈ ਵੀ ਜਿਹੜੀ ਸੀਟ ਹੈ ਇਸ ਵਾਰ ਨਹੀਂ ਆਈ। ਦੁਸ਼ਯੰਤ ਚੌਟਾਲਾ ਜਿਹੜੇ ਨੇ ਖੁਦ ਆਪਣੀ ਸੀਟ ਹਾਰ ਗਏ ਨੇ। ਦਰਸ਼ਕਾਂ ਨੂੰ ਚੇਤੇ ਹੋਊਗਾ ਕਿ ਸਾਲ 2019 ਦੇ ਵਿੱਚ ਜਿਹੜੀਆਂ ਲੋਕ ਸਭਾ ਚੋਣਾਂ ਹੋਈਆਂ ਸੀ, ਉਸ ਦੇ ਵਿੱਚ ਬੀਜੇਪੀ ਤੇ ਜੇਜੇਪੀ ਨੇ ਰਲ ਕੇ ਸਰਕਾਰ ਬਣਾਈ ਸੀ ਤੇ ਫਿਰ ਅਖੀਰ ਤੇ ਆ ਕੇ ਉਹ ਅਲਾਇੰਸ ਟੁੱਟ ਗਿਆ ਸੀ ਤੇ ਉਸ ਤੋਂ ਬਾਅਦ ਜਿਹੜਾ ਇਹ ਸਾਰਾ ਪੱਖ ਜਿਹੜਾ ਇਹ ਸਾਡੇ ਸਾਹਮਣੇ ਰਿਹਾ। ਤੇ ਇਸ ਕਰਕੇ ਜਿਹੜੀ ਇਨੈਲੋ ਹੈ, ਇਨੈਲੋ ਨੂੰ ਸਿਰਫ ਦੋ ਸੀਟਾਂ ਆਈਆਂ ਨੇ ਸਿਰਸਾ ਬੈਲਟ ਤੋਂ। ਤੇ ਇਸ ਦੇ ਨਾਲ ਇਹ ਸਮਝਿਆ ਜਾ ਸਕਦਾ ਕਿ ਜਿਹੜੀ ਇਨੈਲੋ ਟਾਈਪ ਪੋਲਿਟਿਕਸ ਸੀ, ਜਾਟ ਪੋਲਿਟਿਕਸ ਸੀ ਡੋਮੀਨੈਂਸ ਦੀ, ਉਹ ਇੱਕ ਰੀਜਨਲ ਧੜਾ ਸੀ ਜਿਹੜਾ ਹਰਿਆਣੇ ਦਾ, ਉਸ ਦਾ ਲਗਭਗ ਜਿਹੜਾ ਇਹਦੇ ਵਿੱਚ ਭੋਗ ਪੈ ਗਿਆ ਜਿਹੜੀ ਆ ਇਲੈਕਸ਼ਨ ਹੋਈ ਹੈਗੀ ਹੈ। ਤੇ ਇਸ ਦੇ ਨਾਲ ਹੀ ਸਭ ਤੋਂ ਵੱਡਾ ਸਵਾਲ ਇਹਦੇ ਵਿੱਚ ਸਿੱਖਾਂ ਦਾ ਤੇ ਜਿਹੜਾ ਦੂਸਰਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹਰਿਆਣੇ ਦੀ ਹੈ। ਹੁਣ ਜਦੋਂ ਇਹ ਨਤੀਜਾ ਆਇਆ, ਸਿੱਖਾਂ ਦੀ ਜਿਹੜੀ ਨਾਰਾਜ਼ਗੀ ਹੈ ਬੀਜੇਪੀ ਦੇ ਨਾਲ ਉਹ ਜੱਗ ਜ਼ਾਹਰ ਸੀ, ਚਾਹੇ ਕਿ ਉਹ ਗੁਰਮੀਤ ਰਾਮ ਰਹੀਮ ਨੂੰ ਬਾਰ-ਬਾਰ ਪੈਰੋਲ ਦਿੱਤੇ ਜਾਣ ਦਾ ਮਸਲਾ ਸੀ ਜਾਂ ਸਿੱਖ ਅਫੇਅਰਸ ਦੇ ਵਿੱਚ ਇੰਟਰਫੇਰੈਂਸ ਦਾ ਮਸਲਾ ਸੀ ਹਰਿਆਣੇ ਦੇ ਵਿੱਚ, ਤਾਂ ਕਾਫੀ ਖੁੱਲ੍ਹ ਕੇ ਸਿੱਖਾਂ ਨੇ ਕਾਂਗਰਸ ਦੇ ਹੱਕ ਦੇ ਵਿੱਚ ਵੋਟਾਂ ਪਾਈਆਂ। ਤਾਂ ਹੁਣ ਜਦੋਂ ਰਿਜ਼ਲਟ ਬਿਲਕੁਲ ਬਰਅਕਸ ਆਏ ਨੇ, ਬਿਲਕੁਲ ਉਲਟ ਰਿਜ਼ਲਟ ਆਏ ਨੇ, ਤਾਂ ਹਰਿਆਣਾ ਦੇ ਵਿੱਚ ਜਿਹੜੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਾਂ ਜਿਹੜੇ ਸਿੱਖਾਂ ਦੇ ਧਾਰਮਿਕ ਤੇ ਰਾਜਨੀਤਿਕ ਇਸ਼ੂ ਨੇ, ਉਹਨਾਂ ਦਾ ਕੀ ਫੇਟ ਹੋਏਗੀ, ਇਸ ਨੂੰ ਲੈ ਕੇ ਜਿਹੜਾ ਇੱਕ ਕੰਸਰਨ ਹੈ ਉਹ ਸਿੱਖ ਹਲਕਿਆਂ ਦੇ ਵਿੱਚ ਹਰਿਆਣਾ ਦੇ ਵਿੱਚ ਹੋ ਸਕਦਾ। ਇਸ ਦੇ ਨਾਲ ਹੀ ਦੇਖਣਾ ਹੋਏਗਾ ਕਿ ਜਿਹੜੀ ਗੁਰਮੀਤ ਰਾਮ ਰਹੀਮ ਨੂੰ ਲਗਾਤਾਰ ਪੈਰੋਲ ਦਿੱਤੀ ਗਈ, ਉਸ ਦੇ ਵਿੱਚ ਜਿਹੜੀਆਂ ਸਿੱਖ ਭਾਵਨਾਵਾਂ ਨੇ ਉਸ ਨੂੰ ਬਿਲਕੁਲ ਦਰਕਿਨਾਰ ਕੀਤਾ ਗਿਆ ਬੀਜੇਪੀ ਦੇ ਵੱਲੋਂ। ਤੇ ਹੁਣ ਜਦੋਂ ਬੀਜੇਪੀ ਜਿੱਤ ਗਈ ਹੈ ਤਾਂ ਇਹ ਜਿਹੜੀ ਇੱਕ ਉਹਨਾਂ ਦੇ ਪ੍ਰਤੀ ਜੋ ਇੱਕ ਨਰਮ ਰਵੱਈਆ ਹੈਗਾ ਗੁਰਮੀਤ ਰਾਮ ਰਹੀਮ ਦੇ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਾਰੀ ਰਹਿਣ ਦੀ ਸੰਭਾਵਨਾ ਹੈ। ਤਾਂ ਇਸ ਸਾਰੇ ਦੇ ਵਿੱਚ ਜਿਹੜਾ ਸਿੱਖ ਇੰਟਰਸਟ ਹੈ ਉਹ ਕਿਵੇਂ ਸੇਫਗਾਰਡ ਹੋਏਗਾ ਹਰਿਆਣੇ ਦੇ ਵਿੱਚ, ਜਦੋਂ ਕਿ ਜਿਹੜੀ ਸਾਰੀ ਬਾਡੀ ਹੈ ਜਿਹੜੀ ਕਿ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਉਹਨੂੰ ਇੱਕ ਪਪਟ ਬਾਡੀ ਮੰਨਿਆ ਜਾਂਦਾ ਬੀਜੇਪੀ ਆਰਐਸਐਸ ਦੀ, ਤੇ ਹੁਣ ਉਹ ਕਿਵੇਂ ਉਹ ਨਾਰਾਜ਼ਗੀ ਜਿਹੜੀ ਸਿੱਖਾਂ ਦੀ ਹੈ ਉਹ ਬਰਕਰਾਰ ਰਹੇਗੀ, ਉਹ ਕੀ ਹੋਏਗਾ, ਇਹ ਆਉਣ ਵਾਲੇ ਸਮੇਂ 'ਚ ਦੇਖਣਾ ਹੋਏਗਾ। ਤੇ ਇਸ ਦੇ ਨਾਲ ਹੀ ਜਿਹੜੀ ਜਾਟ ਡੋਮੀਨੈਂਸ ਦੀ ਪੋਲਿਟਿਕਸ ਰਹੀ ਹੈ ਪਿਛਲੇ 40 ਸਾਲਾਂ ਦੀ, 50 ਸਾਲਾਂ ਦੀ ਹਰਿਆਣਾ ਦੇ ਵਿੱਚ, ਉਸ ਦਾ ਵੀ ਇੱਕ ਡਿਕਲਾਈਨ ਜਿਹੜਾ ਹੈਗਾ ਕੰਜ਼ੈਕਟਿਵ ਅਸੀਂ ਦੇਖ ਰਹੇ ਹਾਂ। ਹੁਣ ਜਿਹੜੀ ਇਹ ਫਰਸਟ੍ਰੇਸ਼ਨ ਹੈ, ਜਾਟ ਫਰਸਟ੍ਰੇਸ਼ਨ ਤੇ ਜਿਹੜੀ ਸਿੱਖ ਫਰਸਟ੍ਰੇਸ਼ਨ ਹੈ, ਇਹ ਫਰਸਟ੍ਰੇਸ਼ਨ ਕਿਹੜੇ ਪਾਸੇ ਨੂੰ ਜਾਂਦੀ ਹੈ, ਇਹ ਦੇਖਣ ਵਾਲੀ ਗੱਲ ਹੈ ਕਿ ਇਹਨਾਂ ਦੇ ਵਿੱਚ ਇਹ ਆਪਣੀ ਇਨਰੋਡਸ ਬਣਾਉਣਗੇ ਜਾਂ ਕੋਈ ਵੱਖਰਾ ਰਸਤਾ ਅਖਤਿਆਰ ਕਰਨਗੇ। ਪਰ ਬੀਜੇਪੀ ਦੀ ਜਿਹੜੀ ਤੀਜੀ ਵਾਰ ਜਿੱਤ ਹੋਈ ਹੈ, ਇਸ ਨੇ ਹਰਿਆਣੇ ਦੇ ਵਿੱਚੋਂ ਹਾਲ ਫਿਲਹਾਲ ਜਿਹੜੀ ਜਾਟ ਡੋਮੀਨੈਂਸ ਵਾਲੀ ਪੋਲਿਟਿਕਸ ਹੈ, ਉਸ ਦਾ ਜਿਹੜਾ ਹੈਗਾ ਉਸ ਦਾ ਇੱਕ ਬਹੁਤ ਉਹਨੂੰ ਡੂੰਘੀ ਖੱਡ 'ਚ ਸੁੱਟ ਦਿੱਤਾ। ਤੇ ਇਸ ਤੋਂ ਬਾਅਦ ਦੀ ਜਿਹੜੀ ਪੋਲਿਟਿਕਸ ਹੁਣ ਉਸ ਅਗਲੇ 5 ਸਾਲ ਬਾਅਦ ਹੋਏਗੀ, ਉਸ ਦੇ ਵਿੱਚ ਜਿਹੜੀ ਭੁਪਿੰਦਰ ਹੁੱਡਾ ਦੀ ਫੈਮਿਲੀ ਹੈ, ਉਸ ਦਾ ਤਾਂ ਸਿਆਸੀ ਭਵਿੱਖ ਹੁਣ ਬਿਲਕੁਲ ਜਿਹੜਾ ਹੈਗਾ ਉਹ ਕੋਈ ਉਸਾਰੂ ਨਹੀਂ ਲੱਗ ਰਿਹਾ, ਕੋਈ ਆਸਵੰਦ ਨਹੀਂ ਲੱਗ ਰਿਹਾ। ਪਰ ਇਹ ਨਿਰਸੰਦੇਹ ਜਿਹੜੀ ਜਾਟ ਡੋਮੀਨੈਂਸ ਵਾਲੀ ਪੋਲਿਟਿਕਸ ਹੈ, ਉਸ ਨੂੰ ਵੱਡਾ ਜੋਲਟ ਹੈ ਤੇ ਉਹਦੇ ਫਿਊਚਰ ਦੇ ਬਾਰੇ ਵੀ ਕਾਫੀ ਜਿਹੜੇ ਖਦਸ਼ੇ ਨੇ ਉਹ ਖੜ੍ਹੇ ਹੋ ਗਏ ਨੇ। ਪਰ ਕਿਸਾਨ ਅੰਦੋਲਨ ਤੇ ਜਿਹੜਾ ਫਾਰਮਰ, ਜਿਹੜਾ ਪਹਿਲਵਾਨਾਂ ਦਾ ਪ੍ਰੋਟੈਸਟ ਹੈ, ਉਸ ਦੇ ਸਾਹਮਣੇ ਵੀ ਬਹੁਤ ਸਾਰੇ ਸਵਾਲ ਨੇ ਕਿ ਹੁਣ ਉਹ ਜਿਹੜੇ ਸਾਰੀ ਐਜੀਟੇਸ਼ਨ ਹੈ ਉਹ ਕਿਹੜੇ ਪਾਸੇ ਜਾਏਗੀ। ਬੀਜੇਪੀ ਦੀ ਤੀਜੀ ਜਿਹੜੀ ਜਿੱਤ ਹੋਈ ਹੈ ਹਰਿਆਣਾ ਦੇ ਵਿੱਚ, ਇਸ ਨੇ ਬੀਜੇਪੀ ਦੇ ਖੇਮੇ ਦੇ ਵਿੱਚ ਨਿਰਸੰਦੇਹ ਜਿਹੜੀ ਹੈ ਵੱਡੀ ਖੁਸ਼ੀ ਜਿਹੜੀ ਹੈ ਉਹ ਦਿੱਤੀ ਹੈ। ਇਸ ਦੇ ਨਾਲ ਹੀ ਇਹ ਗੱਲ ਵੀ ਬਿਲਕੁਲ ਦੁਬਾਰਾ ਤੋਂ ਸਾਬਿਤ ਹੋਈ ਹੈ ਕਿ ਜਿਹੜਾ ਹਰਿਆਣਾ ਹੈ ਉਹ ਹਮੇਸ਼ਾ ਕੇਂਦਰ ਦੇ ਨਾਲ ਜਾਂਦਾ, ਜਿਹਦੀ ਕੇਂਦਰ ਦੇ ਵਿੱਚ ਸੱਤਾ ਹੁੰਦੀ ਹੈ, ਹਰਿਆਣਾ ਦੇ ਵਿੱਚ ਉਸੇ ਦੀ ਸੱਤਾ ਰਹਿੰਦੀ ਹੈ। ਤੇ ਇਹ ਕਾਂਗਰਸ ਦੇ ਰਜੀਮ ਦੇ ਦੌਰਾਨ ਵੀ ਹੁੰਦਾ ਰਿਹਾ, ਜਦੋਂ ਅਸੀਂ ਭਜਨ ਲਾਲ ਬਿਸ਼ਨੋਈ ਦਾ ਦੌਰ ਦੇਖਿਆ, ਤੇ ਹੁਣ ਵੀ ਜਦੋਂ ਨਾਇਬ ਸਿੰਘ ਸੈਣੀ ਦਾ ਦੌਰ ਹੈ ਤਾਂ ਨਰਿੰਦਰ ਮੋਦੀ ਦੀ ਸਰਕਾਰ ਦੇ ਨਾਲ ਹੀ ਹਰਿਆਣੇ ਨੇ ਆਪਣੇ ਲੋਕਾਂ ਨੇ ਜਾਣ ਦਾ ਫੈਸਲਾ ਕੀਤਾ। ਇਹ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਸਾਲਾਂ ਦੇ ਵਿੱਚ ਸਮਝ ਆਊਗਾ ਕਿ ਇਹ ਜਿਹੜਾ ਫੈਸਲਾ ਹਰਿਆਣੇ ਦੇ ਲੋਕਾਂ ਦਾ ਹੈਗਾ, ਇਹ ਹਰਿਆਣੇ ਦੇ ਲੋਕਾਂ ਦੇ ਲਈ ਕੀ ਕਿਸ ਕਿਸਮ ਦੇ ਜਿਹੜੇ ਫਾਇਦੇ ਨੁਕਸਾਨ ਜਿਹੜੇ ਆ ਲੈ ਕੇ ਆਉਂਦਾ। ਧੰਨਵਾਦ।